ਆਦੂ ਕੀ ਵੀ ਲੇਟਰ ਨਾਹੂੰ ਦਿੱਤੀ ਜਬੇ ਪੰਜਾਬ ਦੇ ਵਿੱਚ ਕਿਵੇਂ ਬਹੁਤ ਖਰਾਬ ਹੋਗਾ ਇਹ ਅਹਿਮਦ ਇਹ ਕਿਸੇ ਵਿੱਚ ਇਸ ਲੈਟਰ ਕੀ ਮੂਵੀ ਲਾਂਚ ਹੋਣੇ ਸੇ ਮਹਲ ਖਰਾਬ ਹੋਗਾ ਅ ਦੇਖੋ ਇਸ ਤਰ੍ਹਾਂ ਕਿ ਮੈਂ ਇਹ ਲੈਟਰ ਦਾ ਕੰਟੈਂਟ ਨਹੀਂ ਦੇਖਿਆ ਹੈ ਕਿ ਬਾਕੀ ਜੋ ਵੀ ਜਦੋਂ ਸਿੰਘ ਸਾਹਿਬ ਸੀਐਮ ਸਾਹਿਬ ਤੁਸੀਂ ਇਸ ਮੂਵੀ ਮੂਵੀ ਲੈ ਕੇ ਕਰ ਨਹੀਂ ਦੇਖੋ ਇਸ ਤਰ੍ਹਾਂ ਕਿ ਮੈਂ ਕਦੇ ਵੀ ਕੋਈ ਚੀਜ਼ ਆਊਟ ਆਫ ਟਰਨ ਕਮੈਂਟ ਨਹੀਂ ਕਰਦਾ ਕਿ ਨਾ ਤਾਂ ਮੈਂ ਅਜੇ ਤੱਕ ਮੂਵੀ ਦੇਖੀ ਹੈ ਨਾ ਉਹਦਾ ਟ੍ਰੇਲਰ ਦੇਖਿਆ ਤੇ ਨਾ ਹੀ ਮੈਂ ਲੈਟਰ ਦੇਖੀ ਹੈ ਸੋ ਲੈਟ ਇਟ ਕਮ ਟੂ ਦ ਗਵਰਨਮੈਂਟ ਫਸਟ ਅਹ ਇਹੋ ਜਿਹਾ ਕੋਈ ਵੀ ਕੰਮ ਹੈ ਜਿਹੜਾ ਜਿਹਦੇ ਨਾਲ ਪੰਜਾਬ ਦੇ ਦੀ ਅਮਨ ਸ਼ਾਂਤੀ ਨੂੰ ਖਤਰਾ ਹੋਵੇ ਪੰਜਾਬ ਦੇ ਕਿਸੇ ਫਿਰਕੇ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਸੱਟ ਲੱਗਦੀ ਹੋਵੇ ਉਹੋ ਜਿਹਾ ਕੰਮ ਪੰਜਾਬ ਸਰਕਾਰ ਵੱਲੋਂ ਨਾ ਕੀਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਅਲਾਉ ਕੀਤਾ ਜਾਏਗਾ। ਕਈ ਵਾਰ ਇਹ ਹੁੰਦਾ ਹੈ ਜਦੋਂ ਆਪਾਂ ਆਨਲਾਈਨ ਗੱਲ ਕਰਦੇ ਆ ਤਾਂ ਸਰਵਰ ਡਾਊਨ ਦੀ ਬਹੁਤ ਜ਼ਿਆਦਾ ਲੋਡ ਹੁੰਦਾ ਤਾਂ ਬੜੀ ਪ੍ਰੋਬਲਮ ਆਦੀ ਹੈ। ਉਹਨਾਂ ਨੇ ਕਿਹਾ ਵੀ ਕੁਝ ਕਰ ਰਹੇ ਹੈਗੇ। ਨਹੀਂ ਉਹ ਤਾਂ ਰੈਗੂਲਰ ਦੇਖੋ ਪ੍ਰੋਸੈਸਿਸ ਜਿਹੜੇ ਉਹ ਚੱਲ ਹੀ ਰਹੇ ਨੇ ਐਨਹਾਂਸਮੈਂਟਸ ਤਾਂ ਜਿਹੜੀਆਂ ਹੈਗੀਆਂ ਅਪਗ੍ਰੇਡੇਸ਼ਨ ਆਫ ਸਿਸਟਮਸ ਜਿਹੜੀ ਉਹ ਤਾਂ ਰੈਗੂਲਰ ਬੇਸਿਸ ਉੱਪਰ ਚੱਲਦੇ ਹੀ ਰਹਿੰਦਾ ਹੈ ਪਰ ਹਾਂ ਡੈਫੀਨਿਟਲੀ ਕਿਉਂਕਿ ਅੱਜ ਆਈਟੀ ਦਾ ਜ਼ਮਾਨਾ ਹੈ ਦੁਨੀਆ ਸਾਰੀ ਦੁਨੀਆ ਦੇ ਉੱਪਰ ਔਰ ਮੈਂ ਸਮਝਦਾ ਕਿ ਚੰਗੀ ਗੱਲ ਹੈ ਜਿਹੜੇ ਸਿਸਟਮਸ ਨੇ ਉਹ ਅਪਗ੍ਰੇਡ ਹੋ ਜਾਣਗੇ ਅੰਟਿਲ ਅਨਲੈਸ ਆਪਾਂ ਸਾਰੇ ਆਫਲਾਈਨ ਤੋਂ ਆਨਲਾਈਨ ਤੇ ਨਹੀਂ ਜਾਵਾਂਗੇ ਉਦੋਂ ਤੱਕ ਪ੍ਰੋਪਰ ਗਵਰਨੈਂਸ ਹੈ ਜਿਹੜੀ ਉਹ ਨਹੀਂ ਦਿੱਤੀ ਜਾ ਸਕਦੀ ਸੋ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਲੋਕ ਅ ਇਹ ਠੀਕ ਹੈ ਕਿ ਬਈ ਬਜ਼ੁਰਗ ਹੁੰਦੇ ਨੇ ਜਾਂ ਕੋਈ ਉਹਨਾਂ ਪੜਿਆ ਲਿਖਿਆ ਨਹੀਂ ਹੁੰਦਾ ਉਹਨੂੰ ਬਿਸ਼ੱਕ ਦਿੱਕਤ ਹੋਵੇ ਬਟ ਅਦਰਵਾਇਜ਼ ਸਾਡੀ ਕੋਸ਼ਿਸ਼ ਹੈ ਕਿ ਆਨ ਆਲੇ ਸਮੇਂ ਦੇ ਵਿੱਚ 100% ਕੰਮ ਹੈ ਜਿਹੜਾ ਉਹ ਆਨਲਾਈਨ ਹੋਵੇ ਤਾਂ ਕਿ ਉਹਦੀ ਪ੍ਰੋਪਰ ਮਾਨਿਟਰਿੰਗ ਹੈ ਜਿਹੜੀ ਉਹ ਹੋ ਸਕੇ ਸਰ ਫਿਰ ਉਹ ਰਿਲੀਜ਼ ਹੋਏਗੀ ਜਾਂ ਨਹੀਂ ਹੋਏਗੀ ਕਿਉਂਕਿ ਮੰਗ ਕੀਤੀ ਜਾ ਰਹੀ ਪਰ ਬਿੰਡਾ ਨੇ ਸ਼ਾਇਦ ਰੋਕ ਵੀ ਲਗਾ ਦਿੱਤੀ ਬਿੰਡਾ ਪ੍ਰਸ਼ਾਸਨ ਨੇ ਰੋਕ ਲਾਈ ਨਹੀਂ ਉਹਦੇ ਬਰਤ ਦੇਖੋ ਮਾਨਯੋਗ ਸੀਐਮ ਸਾਹਿਬ ਨੇ ਫੈਸਲਾ ਜਿਹੜਾ ਉਹ ਲੈਣਾ ਹੈ ਪਰ ਮੈਂ ਤੁਹਾਨੂੰ ਦੁਬਾਰਾ ਅਸ਼ੂਰ ਕਰਦਾ ਕਿ ਇਹ ਜਾ ਕੋਈ ਵੀ ਕਮ ਕੋਈ ਵੀ ਫਿਲਮ ਕੋਈ ਵੀ ਐਜੀ ਚੀਜ਼ ਜਿਹਦੇ ਨਾਲ ਕਿਸੇ ਵੀ ਸਾਡੇ ਧਰਮ ਦੀ ਨੁਠੇਸ ਲੱਗੇ ਉਹ ਪੰਜਾਬ ਦੇ ਚਲਾਉ ਨਹੀਂ ਹੋਏਗਾ ਸਰ ਇੱਕ ਜਰਮਨੀ ਸਰਕਾਰ ਦੇ ਵੇਲੇ ਜਦੋਂ ਪ੍ਰਧਾਨ ਮੰਤਰੀ ਮੋਦੀ ਆਏ ਸੀ ਉਸ ਵੇਲੇ ਇੱਕ ਕਾਫਲਾ ਰੋਕਿਆ ਗਿਆ ਕਿਸਾਨਾਂ ਦੇ ਉੱਤੇ ਐਫ ਆਈ ਆਰ ਹੋਈ ਔਰ ਹੁਣ ਕਿਸਾਨਾਂ ਨੇ ਇਹ ਕਿਹਾ ਕਿ ਦਸੰਬਰ 2022 ਦੇ ਵਿੱਚ ਇੱਕ ਧਾਰਾ 370 ਦੀ ਵੀ ਨਾਲ ਜੋੜ ਦਿੱਤੀ ਗਈ ਸੀ ਉਸ ਨੂੰ ਲੈ ਕੇ ਭਾਈ ਜੇ ਮੱਤਚਾ ਕਰ ਦਿੱਤਾ ਸਰਜੀਤ ਫੂਲ ਨੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਪੀਸੀ ਕਰਕੇ ਇਹ ਗੱਲ ਬਾਤ ਦੱਸੀ ਹੈ ਕਿ ਕਿਸਾਨਾਂ ਦੇ ਉੱਤੇ ਪਰਚਾ ਕਰ ਦਿੱਤਾ ਪੰਜਾਬ ਦਾ ਕਦੋਂ ਉਸ ਇਨਸੀਡੈਂਟ ਦਾ ਉਸ ਪੀਐਮ ਸਿਕਿਉਰਟੀ ਗ੍ਰੀਨ ਅੱਛਾ ਉਹ ਹੋਇਆ ਸੀ 307 ਧਾਰਾ ਹੋਰ ਐ ਕਦੋਂ ਕਦੋਂ ਐਡ ਹੋਈ ਆ ਨਹੀਂ ਮੈਨੂੰ ਉਹਦੇ ਬਾਰੇ ਆਈਡੀਆ ਨਹੀਂ ਹੈ ਮੈਨੂੰ ਵੀ ਕੋਈ ਪਤਾ ਕਰ ਲੈਂਦਾ ਦੈਨ ਓਨਲੀ ਅਗੇਟ ਬੈਕ ਟੂ ਯੂ ਦਿੱਲੀ ਦਾ ਜੇ ਟੂਰਨਾਮੈਂਟ ਵਿਸ਼ਾਲੇ ਅਰਵਿੰਦ ਕੇਜਰੀ ਵਾਲੇ ਜਿਹੜੇ ਆ ਐਫਆਰ ਵੀ ਦਰਦ ਹੋਈ ਵੀ ਹੋਰ ਵੀ ਦੱਸ ਰਹੀ ਨੇ ਕਿ ਦੇਖੋ ਇਹ ਜਿਹੜਾ ਅਰਵਿੰਦ ਕੇਜਰੀਵਾਲ ਜੀ ਉੱਪਰ ਆਵਾਮੀ ਪਾਰਟੀ ਦੇ ਲੀਡਰਜ਼ ਦੇ ਉੱਪਰ ਬਾਰ ਬਾਰ ਬੀਜੇਪੀ ਔਰ ਸੈਂਟਰਲ ਗਵਰਨਮੈਂਟ ਬਾਰ ਬਾਰ ਅਟੈਕ ਕਰਦੀ ਹੈ ਕਦੇ ਕਿਸੇ ਮਸਲੇ ਦੇ ਵਿੱਚ ਕਦੇ ਕਿਸੇ ਮਸਲੇ ਦੇ ਵਿੱਚ ਉਹਨਾਂ ਨੂੰ ਉਜਾਉਣ ਦੀ ਕੋਸ਼ਿਸ਼ ਕਰਦੀ ਹੈ ਇਹ ਸਿੱਧਮ ਸਿੱਧਾ ਨਿਸ਼ਾਨੀ ਹੈ ਕਿ ਬੀਜੇਪੀ ਦੀ ਘਬਰਾਹਟ ਦੀ ਨਿਸ਼ਾਨੀ ਹੈ ਔਰ ਬੀਜੇਪੀ ਆਪ ਦੀ ਹਾਰ ਹੈ ਜਿਹੜੀ ਉਹ ਦਿੱਲੀ ਦੇ ਵਿੱਚ ਮੰਨ ਚੁੱਕੀ ਹੈ ਇਸੇ ਵਜ੍ਹਾ ਕਰਕੇ ਉਹ ਅਰਵਿੰਦ ਕੇਜਰੀਵਾਲ ਆਵਾਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਪਰ ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਜਿੰਨਾ ਤੁਸੀਂ ਦਬਾਉਂਗੇ ਜਿੰਨਾ ਤੁਸੀਂ ਧੱਕਾ ਕਰੋਗੇ ਉਨਾ ਹੀ ਦਿੱਲੀ ਦੇ ਲੋਕ ਵੱਧ ਪਿਆ શ્રી ਅਰਵਿੰਦ ਕੇਜਰੀਵਾਲ ਜੀ ਔਰ ਆਵਾਦੀ ਪਾਰਟੀ ਨੂੰ ਦੇਖ ਕੇ ਪਹਿਲਾਂ ਨਾਲੋਂ ਵੀ ਵੱਡੇ ਮੰਡੇਟ ਦੇ ਉੱਪਰ ਇਸ ਵਾਰੀ ਆਵਾਦੀ ਪਾਰਟੀ ਨੂੰ ਦਿੱਲੀ ਦੇ ਲੋਕ ਜਿਤਾਉਣਗੇ ਬੱਗੇ ਸੋਟਾ ਦੀ ਵੀ ਗੱਲ ਆ ਰਹੀ ਹੈ ਇਹ ਤਾਂ ਇਹ ਤਾਂ ਦੇਖੋ بڑے ਕੁਝ ਦਿਨ ਪਹਿਲਾਂ بڑے ਵਿਸਤਾਰ ਦੇ ਵਿੱਚ ਅਰਵਿੰਦ ਜੀ ਨੇ ਵੀ ਔਰ ਸਾਰੀ ਸਾਡੀ ਦਿੱਲੀ ਦੀ ਲੀਡਰਸ਼ਿਪ ਨੇ ਕਿ ਕਿਸ ਤਰੀਕੇ ਦੇ ਨਾਲ ਈਵੀਐਮਸ ਤੋਂ ਇਲਾਵਾ ਇਹ ਤਾਂ ਇੱਕ ਅੱਖਾਂ ਦੇ ਸਾਹਮਣੇ ਸਕੈਮ ਹੈ ਜਿਹੜਾ ਉਹ ਬੀਜੇਪੀ ਦਾ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਹ ਬੋਕਸ ਵੋਟਾਂ ਬਣਵਾਉਂਦੇ ਨੇ ਤੇ ਜੈਨੂਇਨ ਵੋਟਰਸ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੱਟਿਆ ਜਾਂਦਾ ਹੈ ਇਹ ਤਾਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਔਨ ਫੈਕਟਸ ਜਿਹੜਾ ਉਹ ਅਪਰੂਵ ਕਰ ਦਿੱਤਾ ਸੋ ਮੈਂ ਸਮਝਦਾ ਕਿ ਅ ਇਹੋ ਜਿਹੇ ਜਿੰਨੀਆਂ ਮਰਜ਼ੀ ਚਾਲ ਬਾਜ਼ੀਆਂ ਜਿੰਨੀਆਂ ਮਰਜ਼ੀ ਹਲਕੀਆਂ ਤੇ ਹੋਛੀਆਂ ਹਰਕਤਾਂ ਬੀਜਪੀ ਕਰ ਲੇ ਪਰ ਜਿਹੋ ਜਿਹਾਂ ਸਰਵਿਸਿਜ਼ ਜਿਹੋ ਜਿਹਾਂ ਰਾਜਪਾਗ ਪਿਛਲੇ 10 ਸਾਲਾਂ ਦੇ ਵਿਚਾਰ ਵਿੱਚ ਕੇਜਰੀਵਾਲ ਜੀ ਨੇ ਦਿੱਲੀ ਦੇ ਲੋਕਾਂ ਨੂੰ ਦੇ ਦਿੱਤਾ ਜਿੰਨਾ ਮਰਜ਼ੀ ਬੀਜਪੀ ਕਰ ਲੇ ਫਿਰ ਵੀ ਉਹਨਾਂ ਦਾ ਸੂਪੜਾ ਜਿਹੜਾ ਉਹ ਸਾਫ਼ੀ ਹੋਣਾ ਰੋਟਾ ਸਾਹਿਬ ਬਲਾਉਣ ਆਰਡਰ ਨੂੰ ਲੈ ਕੇ ਬੜੇ ਸਾਰੇ ਸਵਾਲ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਵੀ ਚੱਕੇ ਅੱਜ ਜਿਵੇਂ ਕਮਿਟੀ ਨੇ ਚੱਕਿਆ ਜੋ ਅਟੈਕ ਸ਼ਰਾਬ ਕਾਰੋਬਾਰੀ ਦੇ ਘਰ ਦੇ ਉੱਤੇ ਹੋਇਆ ਉਸ ਨੂੰ ਲੈ ਕੇ ਵੀ ਸੀਐਮ ਦਾ ਤਸੀਹਾ ਤੱਕ ਮੰਗ ਲਿਆ ਗਿਆ ਨਹੀਂ ਚਲੋ ਦੇਖੋ ਡੈਮੋਕ੍ਰੇਸੀ ਦੇ ਵਿੱਚ ਕੋਈ ਵੀ ਕੁਝ ਵੀ ਕਹੇ ਉਹਦਾ ਹੱਕ ਹੁੰਦਾ ਹੈ ਪਰ ਮੈਂ ਸਮਝਦਾ ਕਿ ਜਦੋਂ ਵੀ ਕਿਤੇ ਵੀ ਇਹੋ ਜੀ ਕੋਈ ਗੱਲ ਆਉਂਦੀ ਹੈ ਜੇ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਆਉਂਦੀ ਹੈ 노 ਡਾਊਟ ਪਿਛਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਕੁਝ ਹੱਦ ਤੱਕ ਪਰ ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੁਸਤੈਦੀ ਦੇ ਨਾਲ ਉਹਨਾਂ ਨੂੰ ਹੱਲ ਕਰਨ ਦਾ ਵੀ ਹੀ ਲਵ ਸੀਲੇ ਜਿਹੜਾ ਉਹ ਕੀਤਾ ਸੋ ਇਸ ਕਰਕੇ ਇਹ ਇਹ ਇੱਕ ਆਨ ਗoing ਪ੍ਰੋਸੈਸ ਹੈ ਪਰ ਪੰਜਾਬ ਪੁਲਿਸ ਮੈਂ ਸਮਝਦਾ ਕਿ ਇਨੀ ਕੋ ਕੰਪੀਟੈਂਟ ਇਨੀ ਕੋ ਕਾਬਿਲ ਹੈ ਕਿ ਕਿਸੇ ਵੀ ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ ਇਨਸੀਡੈਂਟ ਹੈ ਉਹਨੂੰ ਹੈਂਡਲ ਕਰਨ ਦੇ ਵਿੱਚ ਦੇ ਲਈ ਉਹ ਵਚਨਬੱਧ ਹੈ ਔਰ ਕੋਈ ਵੀ ਅਜਿਹਾ ਇਨਸੀਡੈਂਟ ਜਿਹੜਾ ਲਾਅ ਐਂਡ ਆਰਡਰ ਨੂੰ ਖਰਾਬ ਕਰਦਾ ਹੋਵੇ ਵੀ ਨੋਟ ਗoing ਟੂ ਟੋਲ ਆਲ ਰਾਈਟ ਅਮ ਜੀ ਦੇ ਲੈਵਲ ਹੋ ਰਿਹਾ ਜਿਵੇਂ ਅੱਜ ਤੱਕ ਬਲਾਵਾ ਨਹੀਂ ਕੀਤਾ ਹੋਣਾ 111 ਹੋਰ ਕਿਸਾਨਾਂ ਨੇ ਉੱਥੇ ਮੰਨ ਵਰਦੇ ਉੱਤੇ ਬੈਠ ਗਏ ਆ ਕਿਵੇਂ ਦੇਖਦੇ ਹੋ ਦੇਖੋ ਜਿਵੇਂ ਸਾਰਾ ਪੰਜਾਬ ਦੇਖਦੇ ਜਿਵੇਂ ਤੁਸੀਂ ਦੇਖਦੇ ਹੋ ਓਵੇਂ ਮੈਂ ਦੇਖਦਾ ਕਿ ਇੱਕ ਇਹੋ ਜੀ ਅੰਨੀ ਬੋਲੀ ਗੂੰਗੀ ਅ ਸਰਕਾਰ ਕੇਂਦਰ ਦੇ ਵਿੱਚ ਜਿਹੜੀ ਕਿ ਜਦੋਂ ਤਾਂ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਸੀਗੇ ਉਦੋਂ ਤਾਂ ਮੰਤਰੀ ਆਉਂਦੇ ਸੀਗੇ ਗੱਲਬਾਤ ਵੀ ਕਰਦੇ ਸੀਗੇ ਪਰ ਹੁਣ ਤਾਂ ਗੱਲਬਾਤ ਕਰਨਾ ਵੀ ਮੁਨਾਸਬ ਨੂੰ ਸਮਝ ਰਹੇ ਹੋਗੇ ਸੋ ਮੈਂ ਸਮਝਦਾ ਕਿ ਇਹ ਬਹੁਤ ਅਨਫੋਰਚੂਨੇਟ ਹੈ ਬਹੁਤ ਮੰਦਪਾਗ ਹੈ ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਗੱਲਬਾਤ ਦੇ ਜ਼ਰੀਏ ਹੱਲ ਹੋ ਜਾਂਦੇ ਹੁੰਦੇ ਨੇ ਪਰ ਇਹੋ ਜਿਹਾ ਇਹੋ ਜੀ ਸਰਕਾਰ ਜਿਹੜੀ ਕਿ ਸੁਣਨ ਨੂੰ ਬੈਠਣ ਨੂੰ ਵੀ ਤਿਆਰ ਨਾ ਹੋਵੇ ਮੇਰੇ ਖਿਆਲ ਦੇ ਵਿੱਚ ਮੁਲਕ ਦੇ ਵਿੱਚ 75 ਸਾਲਾਂ ਚ ਦੇ ਵਿੱਚ ਆਪਾਂ ਦੇਖੀ ਨਹੀਂ ਹੈਗੀ ਪਰ ਇੱਕ ਵਾਰ ਰਵਨੀਤ ਸਿੰਘ ਬਿੱਟੂ ਲਗਾਤਾਰ ਇਹ ਕਹਿ ਰਹੇ ਨੇ ਕਿ ਕਿਸਾਰ ਮੈਨੂੰ ਦੱਸਣ ਵੀ ਮੈਂ ਉੱਥੇ ਆ ਜੰਨਾ ਜਿੱਥੇ ਕਹਿਣਗੇ ਪਰ ਕਿਸ ਨੇ ਕਹਿੰਦੇ ਮੈਨੂੰ ਸੰਦੇਸ਼ਾ ਨਹੀਂ ਦਿੱਤਾ ਉਹ ਤਾਂ ਕਿੱਥੇ ਬੈਠੇ ਨੇ ਮੈਂ ਹੀ ਦੱਸ ਦੇਣਾ ਖਨੋਰੀ ਬੈਠੇ ਨੇ ਚੱਲ ਜਾਣਾ ਸੋ ਬਿੱਟੂ ਕਹਿੰਦੇ ਮੈਂ ਬੜੀ ਬੜੀ ਕਹਿ ਚੁੱਕਿਆ ਨਹੀਂ ਨਹੀਂ ਬੜੀ ਬੜੀ ਕੀ ਕਹਿਣੇ ਮੈਂ ਹੱਥ ਜੋੜ ਕੇ ਕਹਿਣਾ ਮੈਂ ਆਵਾਦੀ ਪਾਰਟੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਇੱਕ ਆਮ ਪੰਜਾਬੀ ਹੋਣ ਦੇ ਨਾਤੇ ਇੱਕ ਪੰਜਾਬ ਸਰਕਾਰ ਦਾ ਮੰਤਰੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਦਿੰਦਾ ਹਾਂ ਰਵਨੀਤ ਬਿੱਟੂ ਜੀ ਨੂੰ ਕਿ ਜੇ ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਪਿਛਲੇ 50 ਦਿਨਾਂ ਦੇ ਵਿੱਚ ਤੇ ਮੇਰੇ ਮੈਨੂੰ 10 ਦਿਨ ਮੈਂ ਉਹਨਾਂ ਨੂੰ ਚੱਕ ਲੈਣਾ ਗੱਡੀ ਚਾਪਦੀ ਬਿਠਾ ਲੈਣਾ ਤੇ ਖਨੋਰੀ ਛੱਡਿਆ ਉਹਨਾਂ ਸੋ ਇਸ ਕਰਕੇ ਨੌਨਸੈਂਸ ਗੱਲਾਂ ਨੇ ਇਹ ਪ੍ਰੈਕਟੀਕਲ ਗੱਲ ਕਰਨਾ ਥੋੜਾ ਸਭ ਇੱਕ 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 ਕਿਸਾਨ ਇੱਕ ਵਾਰ ਫਿਰ ਤੋਂ ਹੁਣ ਦਿੱਲੀ ਜਾਣਗੇ 21 ਜਨਵਰੀ ਦਾ ਐਲਾਨ ਕੀਤਾ ਕਿਸਾਨਾਂ ਨੇ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਕੋਈ ਨਹੀਂ ਦੁਬਾਰਾ ਫਿਰ ਮੂਵ ਕੀਤਾ ਕਰ ਕੀਤਾ ਜਾਣਾ ਦੁਬਾਰਾ ਤੁਸੀਂ ਕਿਵੇਂ ਦੇਖਦੇ ਹੋ ਵਾਰ-ਵਾਰ ਜਾਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਲੇਕਿਨ ਦਿੱਲੀ ਜਾਨ ਤੋਂ ਰੋਕ ਲਿਆ ਜਾਂਦਾ ਦੇਖੋ ਨੰਬਰ 1 ਤਾਂ ਗੱਲ ਇਹ ਹੈ ਜੀ ਕਿ ਰੋਕਣ ਵਾਲਾ ਕੰਮ ਹੈ ਜਿਹੜਾ ਚਾਹੇ ਹਰਿਆਣਾ ਚਾਹੇ ਦਿੱਲੀ ਹੈ ਉਹ ਕੋਈ ਦੂਜਾ ਮੁਲਕ ਤਾਂ ਹੈ ਨਹੀਂਗਾ ਇਹ ਪਹਿਲੀ ਵਾਰੀ ਮੇਰੇ ਖਿਆਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਹੋਊਗਾ ਕਿ ਤੁਸੀਂ ਵਿਦਨ ਸਟੇਟ ਸੀ ਤੁਸੀਂ ਸਰਹੱਦਾਂ ਨੇ ਜਿਹੜੀਆਂ ਉਹ ਕ੍ਰੀਏਟ ਕਰ ਦਿੱਤੀਆਂ ਕਿ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵਪਾਰੀਆਂ ਨੂੰ ਆੜਤੀਆਂ ਨੂੰ ਆਮ ਪੰਜਾਬੀਆਂ ਨੂੰ ਕੀ ਆਪਦੀ ਰਾਜਸਤਾਨੀ ਜਾਣ ਤੋਂ ਮਨਾਹੀ ਹੈ ਨੰਬਰ 1 ਤਾਂ ਪਹਿਲਾਂ ਉਹੀ ਸਟੈਪ ਗਲਤ ਸੀਗਾ ਉਹਨਾਂ ਦਾ ਹੁਣ ਜਿਹੜੇ ਕਿਸਾਨ ਵੀ ਬਾਰ-ਬਾਰ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਨੇ ਉਹ ਇੱਕ ਉਹਨਾਂ ਦਾ ਹੀਲਾ ਵਸੀਲਾ ਹੈ ਕਿ ਕਿ ਸਮੇਂ-ਸਮੇਂ ਸਰ ਆਪ ਦਾ ਵਿਰੋਧ ਹੈ ਜਿਹੜਾ ਆਪਦੀ ਆਵਾਜ਼ ਹੈ ਜਿਹੜੀ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਮੀਡੀਆ ਵਾਲੇ ਸਾਥੀ ਤੁਸੀਂ ਪਹੁੰਚਾ ਵੀ ਰਹੇ ਹੋ ਬਹੁਤ ਧੰਨਵਾਦ ਹੈ ਤੁਹਾਡਾ ਚੰਗੀ ਤੁਸੀਂ ਕਵਰੇਜ ਉਹਨਾਂ ਨੂੰ ਦਿੰਨੇ ਹੋ ਹੁਣੀ ਵੀ ਚਾਹੀਦੀ ਹੈ ਕਿਉਂਕਿ ਮੀਡੀਆ ਚੌਥਾ ਪੀਲਰ ਹੈ ਪਰ ਫਿਰ ਵੀ ਉਹਨਾਂ ਦੇ ਉੱਪਰ ਕੰਨਾਂ ਦੇ ਉੱਪਰ ਜੂ ਨਹੀਂ ਸਰਕਾਰੀ ਹੈਗੀ ਆਹੀ ਮੰਦਭਾਗਾ ਮੰਦਭਾਗੀ ਗੱਲ ਹੈ ਜਿਹੜੀ ਕਿ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ ਮੁਲਕ ਦੇ ਵਿੱਚ ਠੀਕ ਹੈ ਜੀ ਠੀਕ ਹੈ ਜੀ ਓਕੇ ਜੀ ਥੈਂਕ ਯੂ ਸੋ ਮਚ